ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਅੱਜ ਕੱਲ੍ਹ ਆਪਣੇ ਘਰ ਦੀ ਲੁੱਕ ਨੂੰ ਹੋਰ ਨਿਖਾਰਨ ਲਈ ਲੋਕ ਛੱਤ ਤੇ ਫਾਲਸ ਸੀਲਿੰਗ ਲਗਵਾ ਰਹੇ ਹਨ। ਤਾਂ ਆਓ ਜਾਣਦੇ ਹਾਂ ਫਾਲਸ ਸੀਲਿੰਗ ਨਾਲ ਜੁੜੀਆਂ ਸਾਰੀਆਂ ਗੱਲਾਂ। ਫਾਲਸ ਸੀਲਿੰਗ ਨੂੰ ਡ੍ਰੌਪ ਛੱਤ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਛੱਤ ਦੇ ਹੇਠਾਂ ਇੱਕ ਹੋਰ ਸੀਲਿੰਗ ਦੀ ਪਰਤ ਹੁੰਦੀ ਹੈ। ਛੱਤ ਦੇ ਵਿਚਾਲੇ ਜੋ ਖਾਲੀ ਜਗ੍ਹਾ ਹੁੰਦੀ ਏ, ਉਸ ਦੇ ਕਾਰਨ ਕਮਰੇ ਵਿੱਚ ਸਾਊਂਡ ਪ੍ਰੂਫਿੰਗ ਨੂੰ ਹੋਰ ਬਿਹਤਰ ਬਣਾਇਆ ਜਾ ਸਕਦਾ ਹੈ। ਸਿਰਫ ਇਹੀ ਨਹੀਂ, ਇਸ ਦੀ ਵਰਤੋਂ ਪਾਈਪਿੰਗ, ਤਾਰਾਂ ਅਤੇ ਡਕਟ ਨੂੰ ਛੁਪਾਉਣ ਲਈ ਵੀ ਹੁੰਦੀ ਏ। ਆਓ ਜਾਣਦੇ ਹਾਂ ਫਾਲਸ ਸੀਲਿੰਗ ਦੇ ਵੱਖ-ਵੱਖ ਪ੍ਰਕਾਰਾਂ ਬਾਰੇ। ਥਰਮੋਕੋਲ ਸੀਲਿੰਗ, ਇਹ ਬਹੁਤ ਕਿਫਾਇਤੀ ਹੁੰਦੀ ਏ ਅਤੇ ਤੁਹਾਡੇ ਘਰ ਨੂੰ ਠੰਡਾ ਰੱਖਦੀ ਏ, ਪਰ ਇਹ ਜ਼ਿਆਦਾ ਟਿਕਾਊ ਨਹੀਂ ਹੁੰਦੀ। ਜਿਪਸਮ ਸੀਲਿੰਗ, ਇਹ ਵੱਡੇ ਬੋਰਡ ਜਾਂ ਸ਼ੀਟ ਵਿੱਚ ਉਪਲਬਧ ਹੁੰਦੀ ਏ ਅਤੇ ਇਹ ਅੱਗ ਪ੍ਰਤੀਰੋਧੀ ਵੀ ਏ। ਆਮ ਤੌਰ ਤੇ ਇਹ ਕਾਫੀ ਪ੍ਰਚਲਨ ਵਿੱਚ ਏ। ਆਰਮਸਟ੍ਰੌਂਗ ਸੀਲਿੰਗ, ਇਹ ਅਲੱਗ-ਅਲੱਗ ਡਿਜ਼ਾਈਨ ਦੀਆਂ ਹੁੰਦੀਆਂ ਹਨ ਅਤੇ ਇਹਨਾਂ ਦਾ ਰੱਖ-ਰਖਾਅ ਕਾਫੀ ਘੱਟ ਹੁੰਦਾ ਹੈ, ਪਰ ਇਹ ਮਹਿੰਗੀ ਹੁੰਦੀ ਹੈ। ਪੀਵੀਸੀ ਸੀਲਿੰਗ, ਇਹ ਹਲਕੀ, ਨਮੀ ਪ੍ਰਤੀਰੋਧੀ ਅਤੇ ਟਿਕਾਊ ਹੁੰਦੀ ਹੈ। ਲੱਕੜ ਦੀ ਸੀਲਿੰਗ, ਇਸ ਨੂੰ ਲੱਕੜ ਦੇ ਖੋਖਲੇ ਬਲਾਕ, ਬੋਰਡ ਜਾਂ ਪਲਾਈਵੁੱਡ ਤੋਂ ਬਣਾਇਆ ਜਾਂਦਾ ਹੈ, ਪਰ ਇਹਨਾਂ ਨੂੰ ਅੱਗ ਲੱਗਣ ਦਾ ਖਤਰਾ ਹੁੰਦਾ ਹੈ। ਆਓ ਜਾਣਦੇ ਹਾਂ ਫਾਲਸ ਸੀਲਿੰਗ ਦੇ ਫਾਇਦਿਆਂ ਅਤੇ ਨੁਕਸਾਨਾਂ ਦੇ ਬਾਰੇ। ਫਾਇਦੇ: ਇਹ ਅੱਗ ਅਤੇ ਆਵਾਜ਼ ਪ੍ਰਤੀਰੋਧੀ ਹੁੰਦੀ ਹੈ। ਫਾਲਸ ਸੀਲਿੰਗ ਨਾਲ ਘਰ ਦੀ ਖੂਬਸੂਰਤੀ ਵੱਧਦੀ ਹੈ ਅਤੇ ਇਹ ਲਗਾਉਣ ਵਿੱਚ ਵੀ ਆਸਾਨ ਹੈ। ਨੁਕਸਾਨ: ਕੀੜੇ ਜਾਂ ਕੀਟ ਵਿਚਕਾਰ ਜਗ੍ਹਾ ਵਿੱਚ ਆਸਾਨੀ ਨਾਲ ਦਾਖਲ ਹੋ ਜਾਂਦੇ ਹਨ, ਜਿਸ ਨਾਲ ਤੁਹਾਨੂੰ ਪਰੇਸ਼ਾਨੀ ਹੋ ਸਕਦੀ ਹੈ। ਫਾਲਸ ਸੀਲਿੰਗ ਦੀ ਮਜ਼ਬੂਤੀ ਦੀ ਜਾਂਚ ਪਹਿਲਾਂ ਤੋਂ ਕਰ ਲਓ, ਕਿਉਂਕਿ ਉਹ ਜ਼ਿਆਦਾ ਭਾਰ ਨਹੀਂ ਸਹਿ ਸਕਦੀ। ਫਾਲਸ ਸੀਲਿੰਗ ਨਾਲ ਛੱਤ ਦੀ ਉਚਾਈ ਕਾਫੀ ਘੱਟ ਹੋ ਜਾਂਦੀ ਹੈ। ਤਾਂ ਇਹ ਸਨ ਕੁਝ ਜ਼ਰੂਰੀ ਗੱਲਾਂ ਫਾਲਸ ਸੀਲਿੰਗ ਦੇ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟ੍ਰਾਟੈੱਕ ਦੀ ਤਰਫੋਂ।